ਓ ਚੁੱਪ ਕਰ ਜਾਓ ਓਏ, ਚੁੱਪ ਕਰ ਜਾਓ। ਆ ਗੱਡੀ ਆ, ਦੋ ਬੰਦੇ ਆ ਬਾਈ।
ਮੈਂ ਗਲਤੀ ਮੰਨਦਾ ਮੈਂ।
ਆ ਬਾਈ ਜੀ ਦੋ ਬੰਦੇ ਆ, ਠੀਕ ਆ। ਇਹ ਬੁਰਜਾਂ ਸਾਡੇ ਅਬੋਹਰ ਪੰਪ ਤੇ ਡੇਲੀ ਤੇਲ ਕੱਢ ਕੇ ਲਿਜਾਂਦੇ ਆ। ਆ ਨੰਬਰ ਦੀ ਗੱਡੀ ਆ, ਠੀਕ ਆ।
ਕਿੰਨੇ ਲੀਟਰ? ਕੱਲ ਵੀ ਕੱਢ ਕੇ ਲੈ ਕੇ ਗਿਆ ਤੂੰ।
ਕੱਲ ਕਿੰਨਾ ਤੇਲ ਕੱਢਿਆ?
ਮੈਂ ਗਲਤੀ ਰਾਤ ਮੈਨੂੰ ਲਾ 100 150 ਲੀਟਰ।
ਰਾਤ ਕਿੰਨਾ ਕੱਢਿਆ?
ਮੈਂ ਗਲਤੀ ਕੀਤੀ, ਮਜਬੂਰੀ ਚ ਕੀਤੀ ਆ। ਨਹੀਂ ਬਾਈ, ਇੱਕੋ
ਉਹਦੇ ਨਾਲ ਘੋੜੇ ਚੋਂ ਕਿੰਨਾ ਕੱਢ ਕੇ ਲੈ ਕੇ ਗਿਆ?
ਜਿਹੜੀ ਗਲਤੀ ਮੈਂ
ਘੋੜੇ
ਯਾਰ, ਉਧਰਲੇ ਡੱਬੇ ਚੋਂ ਵੀ ਕੱਢਿਆ
ਡੱਬੇ ਚੋਂ ਵੀ, ਘੋੜੇ ਚੋਂ ਵੀ, ਦੋਨਾਂ ਚੋਂ।
ਮੈਂ
ਤੂੰ ਕਿਉਂ ਕੱਢਿਆ ਪੰਪ ਤੇ ਸਾਡੇ ਤੇ ਤੇਲ?
ਮਜਬੂਰੀ ਮੈਂ ਮੰਨਦਾ, ਮੈਂ ਮਜਬੂਰੀ 'ਚ ਗਲਤੀ ਕਰ ਬੈਠਾ, ਪਰ ਇੰਨਾ ਇਲਜ਼ਾਮ ਨਾ ਲਾਓ ਬਾਈ।
ਨਹੀਂ, ਉਹ ਬਾਹਰ ਦਿਨ ਹੋ ਗਏ ਕੱਢੇ ਦੀ ਢੱਕਣ।
ਨਹੀਂ, ਮੈਂ ਆਣਾ ਮੈਂ ਨਹੀਂ
ਪਾਕਿਸਤਾਨੀ ਘੋੜੇ ਤੋਂ ਨਿਕਲਿਆ ਪਰਸੋਂ ਕਿੱਥੇ?
ਪਰਸੋਂ ਉੱਥੇ ਵੀ ਨਿਕਲਿਆ, ਇੱਥੇ ਵੀ ਨਿਕਲਿਆ, ਜਿੱਥੇ ਤੇਰੀ ਗੱਡੀ ਸਾਰੀਆਂ ਰਿਕਾਰਡਿੰਗਾਂ ਸੀ। ਸੇਮ ਦੀ ਗੱਡੀ ਆਊਗੀ।
ਮੈਨੂੰ ਪਤਾ ਹੀ ਗੱਡੀ ਆਊਗੀ। ਜਿਹੜੀ ਗਲਤੀ ਸਾਰਾ
ਇਹ ਤੇਰੀ ਗੱਡੀ ਕਿੱਥੋਂ ਦੀ ਆ?
ਕਿੱਥੋਂ ਦੀ ਗੱਡੀ ਆ?
ਗੱਡੀ ਭਾਈ ਦੀ ਗੱਡੀ।
ਹਾਂ, ਸਾਨੂੰ ਪਤਾ।
ਆ ਖਾਲੀ ਲੈ ਕੇ ਖਾਲੀ ਤੁਰਿਆ ਫਿਰਦਾ ਰਾਤ ਦਾ, ਖਾਲੀ ਫੇਰ ਆ ਗਿਆ ਤੂੰ।
ਮੇਰੇ ਕੋਲ ਇੱਥੋਂ ਤੂੰ ਤੇਲ ਕੱਢਿਆ ਨਾ।
ਬਾਈ ਯਾਰ, ਮੈਂ ਇੱਥੇ ਮੰਨਦਾ।
ਮੇਰੇ ਕੋਲ ਪਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਘੋੜੇ ਚੋਂ ਉਧਰ ਕਿੰਨੇ ਲੀਟਰ ਕੱਢ ਕੇ ਲੈ ਗਿਆ ਟੈਂਕੀ ਉਹਨਾਂ ਦੀ ਹੋਰ, ਉਹ ਖੜਾ।
ਬਾਈ ਉਹਦੇ ਚੋਂ ਨਹੀਂ ਕੱਢਿਆ ਯਾਰ ਮੈਂ ਕਿਉਂ?
ਸਹੀ ਦੱਸਦਾ ਕਿ ਨਹੀਂ? ਇੱਕ ਮਿੰਟ, ਸੱਚ ਦੱਸ ਦੇ। ਮੈਂ ਕਹਿੰਦਾ ਸੱਚ ਦੱਸ ਦੇ ਤੇ ਤੈਨੂੰ ਕੁਝ ਨਹੀਂ ਕਹਿੰਦੇ।
ਮੈਂ ਸੱਚ ਦੱਸੀ ਜਾਂਦਾ, ਮੈਂ ਇਹਦੇ ਚੋਂ ਗੱਡੀ
ਤੁਸੀਂ ਸਾਰੇ ਸਾਡੇ ਨਾਲ ਬੇਇੱਜ਼ਤੀ ਕਰਾ
ਆ ਤੇਲ।
ਵਾਰੀ ਤੇਲ ਕੱਢਿਆ ਨਾ।
ਉਹ ਤੇਰੀ ਗੱਡੀ ਰਾਤ ਉੱਥੇ ਖੜੋਤੀ, ਘੋੜੇ 'ਚੋਂ ਤੇਲ ਨਿਕਲਿਆ ਭੈਣ ਚੋ।
ਜਿੱਥੇ ਮਰਜ਼ੀ ਸੌ ਪਾ ਲੈ।
ਭੈਣ ਤੁਹਾਡੀ ਚੋਰਾਂ ਦੀ ਕੀ ਸੌ ਮੰਨਾਂ ਮੈਂ?
ਬਾਈ ਚੋਰੀ ਨਹੀਂ, ਮੈਂ ਮਜਬੂਰੀ ਚ ਬਾਈ ਮੈਂ ਕੱਢਿਆ ਮੰਨਦਾ, ਪਰ ਇੱਧਰ ਮੈਂ ਕਿਸੇ ਗੱਡੀ ਚੋਂ ਤੇਲ
ਮੈਂ ਸਾਰੀ
ਆ ਘੋੜੇ ਦਾ ਵੱਟ ਕੇ ਤੂੰ ਕੱਢ ਕੇ ਲੈ ਕੇ ਗਿਆ ਉਧਰ ਦੀ ਗੱਡੀ ਤੇਰੀ ਵੀਡੀਓ ਦੇ ਵਿੱਚ ਆਈ।
ਰੇਕ ਵਾਰ ਤਾਂ ਤੈਨੂੰ ਕੈਂਟਰ ਨਾਲ ਦਿਖਾ ਰਿਹਾ, ਮੰਨੇਗਾ?
ਕੁਲਦੀਪ, ਇਹਨੂੰ ਮਾਰਨਾ ਨਹੀਂ ਹੁਣ ਬਸ।
ਮੈਂ ਕੁਛ ਨਹੀਂ ਮਾਰਦਾ।
ਠੀਕ ਆ।
ਜੇ ਇਸ ਕੈਂਟਰ ਨੂੰ ਤੈਨੂੰ ਮੈਂ 20 ਵਾਰ ਦਿਖਾ ਤੇਲ ਕੱਢਦੇ ਨੂੰ, ਮੰਨੇਗਾ? ਰੱਖ ਰੱਖ, ਮੰਨੇਗਾ? ਪਹਿਲਾਂ ਕਹਿ ਮੈਨੂੰ, ਮੰਨੇਗਾ?
ਨਵਾਂ ਜੋੜਾ ਉਤਰੇ ਕੈਂਟਰ ਦਾ ਇਸੇ ਥਾਂ ਤੇ।
ਇਹ ਤੂੰ ਮੰਨੇਗਾ?
ਗੱਲ ਸੁਣ, ਟਾਇਰਾਂ ਦੇ ਤਾਂ ਮੈਂ ਜਿੱਥੇ ਕਹੋਗੇ ਸੌ।
ਤੂੰ ਤੇਲ ਕੱਢਿਆ ਕਿ ਨਹੀਂ ਪੰਜ ਵਾਰੀ?
ਬਾਈ ਤੂੰ ਤੇਲ ਵੀ ਨਹੀਂ ਮੰਨੀ ਜਾਂਦਾ।
ਰਾਤ ਨੂੰ ਤੂੰ 12 ਵਜੇ ਆਇਆ ਨਾ।
ਮਜਬੂਰੀ ਚ ਇੱਥੇ ਮੈਂ ਜ਼ਰੂਰ ਪਰ ਉਹ ਵੀ ਮੈਂ ਫਸਿਆ
ਤੈਨੂੰ ਮੈਂ ਮਜਬੂਰੀ ਕਰਾਉਣਾ, ਰੁਕ ਜਾ ਇੱਕ ਮਿੰਟ।
ਯਾਰ, ਜਿੱਦਣ ਇਹਨਾਂ ਨੇ ਇੱਥੇ ਦੋ ਕੈਂਟਰ ਖੜੇ ਸੀ, ਉਦਣ ਵੀ ਇਹਨਾਂ ਨੇ ਕੱਢਿਆ।
ਹਾਂ ਹਾਂ ਹਾਂ।
ਉਦਣ ਵੀ ਟੋਪੀ ਲੱਗੀ ਯਾਰ ਤੇਰੀ।
ਬਾਈ, ਅਸੀਂ ਸਾਰੇ ਇੱਥੇ ਗੱਡੀਆਂ ਵਾਲੇ ਆ, ਸਾਡਾ ਡੇਲੀ ਗੱਡੀਆਂ ਦਾ ਤੇਲ ਨਿਕਲ ਜਾਂਦਾ ਇੱਥੇ ਪੰਪ ਤੇ। ਹੁਣ ਇਹ ਮੰਨ ਗਿਆ ਹੈ।
326 ਲੀਟਰ ਆ ਦੇਖ।
ਕਿਹੜੀ ਗੱਲ ਕਰਦਾ ਤੂੰ? ਤੈਨੂੰ ਰਿਕਾਰਡਿੰਗ ਵਿਖਾ ਦਿੰਨੇ ਅਸੀਂ।
ਉਹਦੇ ਨਾਲ ਘੋੜੇ ਦੇ ਵਿੱਚੋਂ ਭੈਣ ਚੋ ਟੈਂਕੀ ਭਰੀ ਹੋਈ।
ਆ ਬੁਰਜਾਂ ਪਿੰਡ ਪੰਪ ਤੇ ਡੇਲੀ ਪਾਰਕਿੰਗ ਤੋਂ ਤੇਲ ਮੰਨ ਗਿਆ, ਤੇਲ ਡੇਲੀ ਤੇਲ ਕੱਢ ਕੇ ਜਾਂਦਾ, ਮੰਨ ਗਿਆ।
ਤੈਨੂੰ ਨਾ
ਰਾਤ ਵੀ ਇਹਨੇ ਗੱਡੀਆਂ ਦਾ ਤੇਲ ਕੱਢਿਆ।
ਪਾਈ ਇਹਨੇ, ਆ ਦੇਖ।
ਆਹ ਕੈਂਟਰ ਆ।
ਕਿੰਨੀ ਵਾਰ?
ਹਾਂ, ਟੈਂਕੀ ਚੋਂ ਕਿੰਨਾ ਡੀਜ਼ਲ ਕੱਢ ਕੇ ਲੈ ਕੇ ਗਿਆ ਸੀ ਬੱਲਾ?
ਮੈਂ 150 ਲੀਟਰ ਕੱਢੇ ਸੀ।
150 ਲੀਟਰ?
ਹਾਂਜੀ।
ਜ਼ਿਆਦਾ ਨਿਕਲਿਆ ਇਸ ਨਹੀਂ, ਕਿੰਨਾ ਨਿਕਲਿਆ ਤੇਲ?
ਰਾਤ ਜਿਹੜਾ ਤੇਲ
170 80।
ਘੋੜੇ ਚੋਂ ਕਿੰਨਾ ਨਿਕਲਿਆ?
ਘੋੜੇ ਚੋਂ ਕਿੰਨਾ ਕੱਢ ਕੇ ਲੈ ਕੇ ਗਿਆ ਸੀ ਬਾਈ?
ਬਾਈ ਇੰਨਾ ਕੀ ਉਹਦੇ ਚੋਂ ਨਿਕਲਿਆ।
150, 170 80 ਲੀਟਰ ਉਹਦੇ ਚੋਂ ਨਿਕਲਿਆ ਸੀ। 300। ਤੇ ਟਾਇਰ ਖੋਲੇ ਸੀ ਬਾਈ ਤੂੰ?
ਬਾਈ ਨਾ, ਮੈਂ ਨਾ ਵੀ ਜਿੱਥੇ ਕਹੋਗੇ ਮੈਂ ਨਾ ਵੀ ਉੱਥੇ ਮੈਂ ਦੇਣਦਾਰ ਆ ਬਾਈ ਜੀ। ਮੈਂ ਇਹੋ ਜਿਹਾ ਕੰਮ ਨਹੀਂ ਕੀਤਾ ਬਾਈ।
ਨਹੀਂ, ਘੋੜੇ ਦੇ ਵਿੱਚੋਂ ਕਿੰਨਾ ਡੀਜ਼ਲ ਨਿਕਲਿਆ, ਸਹੀ ਦੱਸਣਾ।
150 ਲੀਟਰਾਂ ਨੂੰ ਨਿਕਲਿਆ ਸੀ।
ਤੇ ਅੱਗਾ ਰਾਤ ਵਾਲੀ ਗੱਡੀ ਦੇ ਵਿੱਚੋਂ ਕਿੰਨਾ ਡੀਜ਼ਲ ਕੱਢਿਆ ਜਿਹੜੀ?
ਇੰਨਾ ਕੀ ਇਹਦੇ ਚੋਂ ਨਿਕਲਿਆ ਸੀ ਬਈ।
ਟਾਇਰ ਵੀ ਕਾਹਦੇ ਨਾਲ ਕੱਢਦਾ ਤੂੰ?
ਪੈਪ ਨਾਲ ਬਈ ਯਾਰ।
ਪੈਪ ਨਾਲ, ਮੋਟਰ ਲਾ ਕੇ?
ਨਹੀਂ, ਪੈਪ ਨਾਲ, ਦੂਜਾ ਕੈਨ ਭਰ ਕੇ ਜਾਂਦੇ।
ਅੱਛਾ।
7 ਮਹੀਨਿਆਂ ਦੀਆਂ ਤੇਰੀਆਂ ਵੀਡੀਓ।
ਪਹਿਲਾਂ ਦੋ ਗੱਡੀਆਂ ਦੇ ਵਿੱਚੋਂ ਡੀਜ਼ਲ ਨਿਕਲਿਆ ਜਿਹੜਾ ਉਸ ਦਿਨ?
ਬਾਈ ਨਹੀਂ, ਮੈਂ ਨਾ ਕਸਮ ਲੈ ਲਾ ਜਿੱਥੇ ਮਰਜੀ।
ਤੇਰੀਆਂ ਕੈਮਰੇ 'ਚ ਫੋਟੋਆਂ 5 ਮਹੀਨਿਆਂ ਦੀਆਂ।
ਬਾਈ, ਮੈਂ ਨਾ ਗੱਡੀ ਮੈਂ ਆਪ ਮੰਨਦਾ ਨਾਰਾ ਤੇ ਮੇਰੀ ਗੱਡੀ ਚੱਲਦੀ ਆਉਂਦੀ ਜਾਂਦੀ ਖੜਦੀ ਆ।
ਲਾਉਣਾ ਉਹਤੇ ਕਾਂਡ ਹੁੰਦਾ ਹੈ, ਫਿਰ ਤੂੰ ਹੀ ਕੱਢ।
ਬਾਈ ਨਹੀਂ, ਮੈਂ ਕੱਢਿਆ ਯਾਰ, ਮੈਂ ਕਿਉਂ ਨਹੀਂ, ਜਦੋਂ ਮੈਂ ਮੰਨ ਲਾ ਬਾਈ ਮੈਂ ਕਹਿ।